ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਧਰ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਦੇ ਸਦਕਾ ਸਾਨੂੰ ਕੁਝ ਪਲ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਆਓ ਜੀ, ਗੁਰ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸ਼ਬਦ ਆਪਾਂ ਵਿਚਾਰਨਾ ਹੈ, ਰਾਗ ਮਾਰੂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1003 ਤੇ ਸੁਭਾਇਮਾਨ ਹੈ। ਸ਼ਬਦ ਦੇ ਕੇਂਦਰੀ ਭਾਵ ਰਹਾਉ ਦੇ ਬੰਦ ਅੰਦਰ ਸਤਿਗੁਰੂ ਰਹਿਮਤ ਕਰ ਰਹੇ ਹਨ। ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਹੇ ਮੇਰੇ ਸਤਿਗੁਰੂ, ਤੂੰ ਹੀ ਮੇਰੀ ਇੱਜ਼ਤ ਦਾ ਰਾਖਾ ਹੈ। ਹੇ ਮਾਲਕ, ਜਦੋਂ ਸਾਨੂੰ ਜੀਵਾਂ ਨੂੰ ਤੂੰ ਯਾਦ ਆਉਂਦਾ ਹੈ, ਚੇਤੇ ਆਉਂਦਾ ਹੈ, ਫਿਰ ਸਾਨੂੰ ਲੋਕ ਅਤੇ ਪਰਲੋਕ ਦੇ ਅੰਦਰ ਇੱਜ਼ਤ ਦੀ ਪ੍ਰਾਪਤੀ ਹੁੰਦੀ ਹੈ। ਸਾਡੀ ਇੱਜ਼ਤ, ਸਾਡੀ ਪੱਤ ਬਰਕਰਾਰ ਰਹਿੰਦੀ ਹੈ।
ਜਦੋਂ ਤੂੰ ਸਾਨੂੰ ਭੁੱਲ ਜਾਂਦਾ, ਜਦੋਂ ਅਸੀਂ ਤੈਨੂੰ ਚੇਤੇ ਨਹੀਂ ਕਰਦੇ, ਜਦੋਂ ਤੇਰੀ ਯਾਦ ਵਿੱਚ ਅਸੀਂ ਨਹੀਂ ਜੁੜਦੇ, ਬਿਸਰਤ ਰਲੀਐ ਖਾਕ, ਫਿਰ ਸਾਡੀ ਇੱਜ਼ਤ, ਸਾਡਾ ਮਾਣ ਸਨਮਾਨ ਮਿੱਟੀ ਵਿੱਚ ਮਿਲ ਜਾਂਦਾ ਹੈ। ਕਿਸੇ ਬਾਪੂ ਦੀ ਜਗਤ ਵਿੱਚ ਚੰਗੀ ਸਰਦਾਰੀ ਹੋਵੇ, ਬੱਚੇ ਨਲਾਇਕ ਨਿਕਲ ਆਉਣ, ਕਿਤੇ ਪਰੇ ਪੰਚਾਇਤ ਦੇ ਵਿੱਚ ਉਹਨੂੰ ਲੱਜਤ ਹੋਣਾ ਪਏ ਤੇ ਉਹ ਕਹਿੰਦਾ ਆਪਣੇ ਬੱਚਿਆਂ ਨੂੰ ਕਿ ਤੁਸੀਂ ਮੇਰੀ ਇੱਜ਼ਤ ਨੂੰ ਮਿੱਟੀ ਵਿੱਚ ਰੋਲ ਕੇ ਰੱਖ ਦਿੱਤਾ, ਇੰਨੇ ਸਾਲਾਂ ਦੀ ਮੇਰੀ ਬਣੀ ਹੋਈ ਇੱਜ਼ਤ ਤੁਸੀਂ ਖਰਾਬ ਕਰ ਦਿੱਤੀ ਹੈ। ਇੱਕ ਸ਼ਬਦ ਵਰਤਿਆ ਜਾਂਦਾ ਵੀ ਮੇਰੀ ਪੱਗ ਨੂੰ ਮਿੱਟੀ ਵਿੱਚ ਰੋਲਿਆ ਗਿਆ। ਇੱਜ਼ਤਦਾਰ ਵਿਅਕਤੀ ਆਪਣੇ ਬੱਚਿਆਂ ਨੂੰ ਸੰਬੋਧਨ ਕਰਕੇ ਕਹਿੰਦਾ ਵੀ ਮੇਰੀ ਪੱਗ ਨੂੰ ਦਾਗ ਨਾ ਲਾਇਓ, ਮੇਰੀ ਇੱਜ਼ਤ ਨੂੰ ਬਰਕਰਾਰ ਰੱਖਿਓ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨੇ, ਹੇ ਅਕਾਲ ਪੁਰਖ, ਹੇ ਪ੍ਰਭੂ, ਹੇ ਮੇਰੇ ਸੱਚੇ ਗੁਰੂ, ਤੂੰ ਮੇਰੀ ਇੱਜ਼ਤ ਦਾ ਰਾਖਾ ਹੈ, ਤਾਂ ਤੇ ਮੇਰੇ ਤੇ ਮਿਹਰ ਕਰ, ਮੇਰੇ ਤੇ ਦਇਆ ਕਰ, ਮੈਨੂੰ ਸਦਾ ਤੇਰਾ ਨਾਮ ਚੇਤੇ ਆਉਂਦਾ ਰਹੇ, ਮੈਂ ਤੇਰੀ ਆਰਾਧਨਾ ਵਿੱਚ ਜੁੜਦਾ ਰਵਾਂ, ਤੇਰੀ ਆਰਾਧਨਾ ਕਰਕੇ, ਤੇਰਾ ਚਿੰਤਨ ਕਰਕੇ, ਤੇਰੇ ਨਾਮ ਨੂੰ ਜਪ ਕੇ, ਤੇਰਾ ਸਿਮਰਨ ਕਰਕੇ ਮੈਂ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਕਰ ਸਕਾਂ। ਤੇਰੇ ਕਰਕੇ ਹੀ ਮੇਰਾ ਜੀਵਨ ਜਿਹੜਾ ਉਹ ਬਣਿਆ ਹੋਇਆ। ਹੁਣ ਸਤਿਗੁਰਾਂ ਆਖਿਆ, ਜੇ ਤੇਰਾ ਨਾਮ ਨਹੀਂ ਜਪਦੇ, ਜੇ ਤੇਰਾ ਚਿੰਤਨ ਨਹੀਂ ਕਰਦੇ, ਫਿਰ ਤੇ ਅਸੀਂ ਮਿੱਟੀ ਵਿੱਚ ਮਿਲ ਗਏ। ਬਿਸਰਤ ਰਲੀਐ ਖਾਕ, ਹਰ ਬਿਸਰਤ ਸਦਾ ਖੁਆਰੀ। ਹਰ ਸਮੇਂ ਜ਼ਿੰਦਗੀ 'ਚ ਧੋਖਾ ਹੈ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੇਤ ਆਵੈ ਤਾਂ ਸੇਵਾ। ਆਖਾਂ ਜੀਵਾਂ ਵਿਸਰੈ ਮਰ ਜਾਉ। ਇਹ ਚੇਤੇ ਕਰਨ ਆਤਮਿਕ ਪੱਖ ਜਿਉਂਦਾ ਹੈ, ਨਹੀਂ ਤੇ ਮੇਰੀ ਆਤਮਿਕ ਮੌਤ ਹੈ।
ਹੁਣ ਅਸੀਂ ਆਖਿਆ ਵੀ ਆਪਣਾ ਕੰਮ ਧੰਦਾ ਕਰਨਾ ਹੈ, ਕਾਰੋਬਾਰ ਕਰਨਾ ਹੈ, ਅਮੀਰ ਬਣਨਾ ਹੈ। ਇੱਥੇ ਸਤਿਗੁਰੂ ਤੇ ਕਿਸੇ ਹੋਰ ਨੂੰ ਅਮੀਰ ਦੱਸ ਰਹੇ ਨੇ। ਸਤਿਗੁਰਾਂ ਨੂੰ ਪੁੱਛਿਆ ਗਿਆ ਵੀ ਜਿਹੜਾ ਤੁਹਾਨੂੰ ਚੇਤੇ ਕਰਦਾ ਹੈ, ਤੁਹਾਨੂੰ ਚੇਤੇ ਕੀਤਿਆਂ ਜਿਹਦੀ ਇੱਜ਼ਤ ਪੱਤ ਬਰਕਰਾਰ ਹੈ, ਦੋਵਾਂ ਲੋਕਾਂ ਵਿੱਚ ਜਿਹਦਾ ਮਾਣ ਸਮਾਨ ਬਣ ਜਾਂਦਾ ਹੈ। ਹੁਣ ਜਿਹੜਾ ਅਮੀਰ ਹੋਵੇ, ਲੋਕ ਉਹਦੇ ਸਨਮੁਖ ਮੱਥੇ ਟੇਕਦੇ ਨੇ, ਜੈ ਜੈਕਾਰਾਂ ਕਰਦੇ ਨੇ, ਸਾਹਿਬਾਂ ਆਖਿਆ ਕਰਨਗੇ, ਕਿਉਂਕਿ ਮਨ ਵਿੱਚ ਉਹ ਵਸਿਆ ਜਿਹੜਾ ਸਾਰਿਆਂ ਦਾ ਰਾਜਾ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰਾਂ ਨੇ। ਲੋਕਾਂ ਦਾ ਵੱਡਾ ਹਜੂਮ ਉਹਦੇ ਸਾਹਮਣੇ ਨਿਉ ਕੇ ਮੱਥੇ ਟੇਕ ਕੇ ਉਹਦੀਆਂ ਗੱਲਾਂ ਨੂੰ ਮੰਨਦਾ ਹੈ, ਉਹਦੀ ਰਜ਼ਾ ਵਿੱਚ ਚੱਲਣਾ ਸ਼ੁਰੂ ਕਰ ਦਿੰਦਾ ਹੈ, ਜਿਹੜਾ ਚਿੰਤਨ ਕਰਨ ਵਾਲਾ ਹੈ। ਕਿਉਂ? ਕਿਉਂਕਿ ਸਤਿਗੁਰੂ ਕਹਿ ਰਹੇ ਹਨ ਉਹ ਰਾਜਾ ਬਣ ਜਾਂਦਾ ਹੈ। ਕੋਟ ਲੱਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਹੇ ਪ੍ਰਭੂ, ਹੇ ਪਰਮੇਸ਼ਰ, ਜਿਹਦੇ ਹਿਰਦੇ ਵਿੱਚ ਤੇਰਾ ਨਾਮ ਵਸ ਜਾਂਦਾ ਹੈ, ਉਹ ਲੱਖਾਂ ਕਰੋੜਾਂ ਬੰਦਿਆਂ ਦਾ ਭਾਵ ਕਿ ਸਭਨਾਂ ਲੋਕਾਂ ਦੇ ਦਿਲਾਂ ਦਾ ਰਾਜਾ ਬਣਦਾ ਉਹ। ਉਹ ਸੰਸਾਰਕ ਪੱਖ ਦਾ ਰਾਜਾ ਨਹੀਂ, ਉਹ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ ਹੈ। ਤਾਂ ਹੀ ਤੇ ਲੋਕ ਆਖੇ ਲੱਗਦੇ ਨੇ। ਦਿਲ ਨਾਲ ਤੇ ਸੰਬੰਧਿਤ ਹੈ ਸਾਡਾ ਸਾਰਾ ਕੁਝ। ਜਿਹਨੂੰ ਦਿਲ ਨੇ ਮੰਨ ਲਿਆ, ਉਹਦੀ ਤੇ ਹਰ ਗੱਲ ਉਹ ਵਿਅਕਤੀ ਪ੍ਰਵਾਨ ਕਰੇਗਾ ਬਸ। ਜੇ ਦਿਲ ਹੀ ਨਾ ਮੰਨੇ, ਮਨ ਹੀ ਨਾ ਮੰਨੇ, ਗੱਲ ਮੰਨਦਾ ਹੀ ਨਹੀਂ ਫਿਰ ਅੰਦਰ। ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਜਿਹਦੇ ਹਿਰਦੇ ਵਿੱਚ ਹੇ ਪ੍ਰਭੂ ਤੇਰਾ ਨਾਮ ਵਸ ਜਾਂਦਾ ਹੈ, ਜਿਸ ਹਿਰਦੈ ਨਾਮ ਤੁਮਾਰਾ, ਜਿਸ ਹਿਰਦੈ ਨਾਮ ਤੁਮਾਰਾ, ਉਹ ਕਰੋੜਾਂ ਲੱਖਾਂ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ ਹੈ, ਜਿਹੜਾ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਾ ਲੈਂਦਾ ਹੈ। ਲੋਕ ਉਹਨੂੰ ਪਿਆਰ ਕਰਦੇ ਨੇ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ।
ਸਾਰਿਆਂ ਦਾ ਸਨੇਹ ਬਣ ਗਿਆ, ਸਾਰੇ ਉਹਦੇ ਆਖੇ ਲੱਗਣ ਲੱਗ ਪਏ। ਜਾ ਕੋ ਨਾਮ ਨ ਦੀਆ ਮੇਰਾ ਸਤਿਗੁਰ ਸੇ ਮਰਦਨ ਮਹਿ ਗਵਾਰਾ। ਦੂਜੇ ਪੱਖ ਨੂੰ ਬਿਆਨ ਕਰਦਿਆਂ ਮਾਲਕ ਜੀ ਕਹਿੰਦੇ ਨੇ ਵੀ ਜਿਨ੍ਹਾਂ ਮਨੁੱਖਾਂ ਨੂੰ ਮੇਰੇ ਸਤਿਗੁਰਾਂ ਨੇ ਪਰਮਾਤਮਾ ਦਾ ਨਾਮ ਨਹੀਂ ਦਿੱਤਾ, ਜਿਹੜੇ ਰੱਬ ਨੂੰ ਚੇਤੇ ਨਹੀਂ ਕਰਦੇ, ਉਹ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ। ਉਹਨਾਂ ਨੂੰ ਵਿਆਪ ਗਿਆ ਕਿ ਜਨਮ ਤੇ ਮੌਤ ਦਾ ਗੇੜ, ਜਨਮ ਤੇ ਮੌਤ ਦੀ ਘੁੰਮਣ ਘੇਰੀ ਵਿੱਚ ਹਨ। ਉਹ ਵਾਰ-ਵਾਰ ਇਸ ਸੰਸਾਰ ਤੇ ਆਉਂਦੇ ਨੇ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਸਜ਼ਾਵਾਂ ਦੇ ਵੱਡੇ ਦੇਸ਼ ਵਿੱਚ ਉਹ ਧੱਕੇ ਜਾਂਦੇ ਹਨ। ਉਹਨਾਂ ਦਾ ਜੀਵਨ ਦੁੱਖਾਂ ਦੇ ਨਾਲ, ਕਲੇਸ਼ਾਂ ਦੇ ਨਾਲ ਭਰ ਜਾਂਦਾ ਹੈ, ਜਿਹੜੇ ਰੱਬ ਦਾ ਚਿੰਤਨ ਨਹੀਂ ਕਰਦੇ। ਪਰ ਜਿਨ੍ਹਾਂ ਚਿੰਤਨ ਕੀਤਾ, ਸਤਿਗੁਰੂ ਕਹਿਣ ਲੱਗੇ, ਉਹ ਖੁਸ਼ੀ ਨਾਲ, ਖੇੜੇ ਨਾਲ ਜੀਵਨ ਜਿਉਂਦੇ ਨੇ। ਰੂਪ ਰੰਗ ਖੁਸ਼ੀਆਂ ਮਨ ਭੋਗਣ, ਤੇ ਤੇ ਛਿਦਰ ਵਿਕਾਰਾ। ਹੁਣ ਸਤਿਗੁਰਾਂ ਆਖਿਆ ਵੀ ਅਸੀਂ ਖੁਸ਼ੀ ਬਣਨੇ ਹਾਂ ਵੀ ਸੰਸਾਰ ਤੇ ਬੜਾ ਸਾਡੇ ਕੋਲ ਧਨ, ਆਹ ਕੁਝ ਸਾਡੇ ਪੱਲੇ। ਹੇ ਭਾਈ, ਦੁਨੀਆ ਦੇ ਸਾਰੇ ਰੂਪ ਰੰਗ, ਖੁਸ਼ੀਆਂ, ਮਨ ਦੀਆਂ ਮੌਜਾਂ, ਇਹ ਜਿਹੜੇ ਹੋਰ ਹੋਰ ਸੁੱਖ ਨੇ, ਸਤਿਗੁਰਾਂ ਆਖਿਆ ਤੇ ਆਤਮਿਕ ਜੀਵਨ ਵਿੱਚ ਛੇਕ ਨੇ ਵਿਕਾਰਾਂ ਦੇ। ਮਾਇਆ ਦੇ ਜਿਹੜੇ ਭੋਗ ਨੇ, ਇਹ ਤੇ ਆਗੈ ਨਰਕ ਈਹਾ ਭੋਗ ਬਿਲਾਸ। ਇੱਥੇ ਮਾਇਆ ਦੇ ਰੰਗ ਵਿੱਚ ਰਤਿਆ ਰਿਹਾ, ਉੱਥੇ ਪਰਲੋਕ ਵਿੱਚ ਠੋਕਰਾਂ ਖਾਂਦਾ। ਰੱਬ ਦਾ ਨਾਮ ਹੀ ਸਾਰੇ ਸੁੱਖਾਂ ਦੀ ਕੁੰਜੀ ਹੈ, ਮੂਲ ਹੈ, ਖਜ਼ਾਨਾ ਹੈ। ਤਾਂ ਤੇ ਸਾਹਿਬ ਕਹਿ ਉਠੇ, ਹਰ ਕਾ ਨਾਮ ਨਿਧਾਨ ਕਲਿਆਣਾ, ਸੁਖ ਸਹਿਜ ਇਹ ਸਾਰਾ। ਇਹ ਤੇਰੇ ਜੀਵਨ ਦਾ ਕਲਿਆਣ ਕਰਦਾ ਹੈ, ਇਹ ਤੇਰੀ ਜ਼ਿੰਦਗੀ ਦਾ ਮੂਲ ਹੈ, ਖੁਸ਼ੀ ਹੈ, ਸੁੱਖ ਹੈ। ਇਹ ਸਾਰਿਆਂ ਤੋਂ ਸ੍ਰੇਸ਼ਟ ਪਦਾਰਥ ਹੈ ਤੇਰੇ ਜੀਵਨ ਵਿੱਚ। ਆਤਮਿਕ ਅਡੋਲਤਾ ਦਾ ਮੂਲ ਪਰਮੇਸ਼ਰ ਦਾ ਨਾਮ ਹੈ।
ਇਹਦੇ ਨਾਲ ਤੈਨੂੰ ਟਿਕਾਅ ਹੋਣਾ, ਨਹੀਂ ਤੇ ਇੱਧਰ ਉੱਧਰ ਭਟਕਦਾ ਰਹੇਗਾ ਧਨ ਦੀ ਪ੍ਰਾਪਤੀ ਵਾਸਤੇ, ਹਾਹਾਕਾਰ ਅੰਦਰ ਮੱਚੀ ਰਹੇਗੀ। ਇਸ ਕਰਕੇ ਸਾਹਿਬ ਆਖਿਆ, ਨਾਮ ਜਪ, ਸੇਵਾ ਕਰ, ਸਿਮਰਨ ਕਰ ਭਾਈ। ਮਾਇਆ ਰੰਗ ਬਿਰੰਗ ਖਿਨੈ ਮਹਿ ਜਿਉ ਬਾਦਰ ਕੀ ਛਾਇਆ। ਜਿਹੜੇ ਮਾਇਆ ਦੇ ਰੰਗ ਤੂੰ ਭੋਗਣਾ, ਸਤਿਗੁਰੂ ਜੀ ਕਹਿਣ ਲੱਗੇ, ਇਹ ਭਰਾ, ਹੈ ਭਾਈ, ਇਹ ਮਾਇਆ ਤੇ ਬੱਦਲਾਂ ਦੀ ਛਾਂ ਵਰਗੀ। ਬੜਾ ਖੁਸ਼ ਹੋਇਆ ਵਿਅਕਤੀ, ਬੱਦਲ ਸੂਰਜ ਦੇ ਸਨਮੁਖ ਆ ਕੇ ਛਾਂ ਹੋ ਗਈ, ਇਹਨੂੰ ਠੰਡਕ ਮਹਿਸੂਸ ਹੋਈ, ਸਰੀਰ ਨੂੰ ਸੁੱਖ ਦਾ ਸਾਹ ਆਇਆ ਵੀ ਇਹ ਤਪਸ਼ ਘਟੀ ਹੈ। ਪਰ ਇੱਕ ਛਿਨ ਵਿੱਚ ਕੀ ਵੇਖਦਾ ਵੀ ਮੈਂ ਤੇ ਫਿਰ ਧੁੱਪੇ ਖਲੋਤਾ, ਉਹੀ ਸੇਕ ਫਿਰ ਆ ਗਿਆ, ਉਹੀ ਕੜਕਵੀਂ ਧੁੱਪ ਫਿਰ ਲੱਗ ਗਈ, ਬੱਦਲ ਤੇ ਅੱਗੇ ਲੰਘ ਗਿਆ ਹੈ। ਇਸੇ ਤਰ੍ਹਾਂ ਮਾਇਆ ਦੇ ਸੁੱਖ ਜਿਹੜੇ ਨੇ ਓਨਾ ਚਿਰ ਸਨ ਜਿੰਨਾ ਚਿਰ ਮਾਇਆ ਪੱਲੇ ਸੀ। ਜਦੋਂ ਮਾਇਆ ਚਲੀ ਗਈ, ਉਹ ਜ਼ਿੰਦਗੀ 'ਚ ਰੋਣਾ ਦੇ ਗਈ, ਦੁੱਖ ਦੇ ਗਈ। ਸਾਹਿਬ ਆਖਿਆ, ਖਿਨ ਮਾਤਰ ਦੇ ਸੁੱਖ ਨੇ, ਜਿਵੇਂ ਬੱਦਲਾਂ ਦੀ ਛਾਂ ਛਿਨ ਭੰਗਰ ਹੈ, ਤਿਵੇਂ ਮਾਇਆ ਦੇ ਰੰਗ ਤਮਾਸ਼ੇ ਇੱਕ ਖਿਨ ਵਿੱਚ ਫਿੱਕੇ ਪੈ ਜਾਂਦੇ ਨੇ। ਸੁਚੇਤ ਕੀਤਾ ਸਤਿਗੁਰਾਂ ਨੇ ਵੀ ਮਾਇਆ ਨਾਲ ਨਹੀਂ। ਸੇ ਲਾਲ ਭਏ ਗੂੜੈ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਜਿਨ੍ਹਾਂ ਨੇ ਹੇ ਭਾਈ ਗੁਰੂ ਨੂੰ ਮਿਲ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ, ਸਾਹਿਬ ਕਹਿਣ ਲੱਗੇ ਉਹ ਹਿਰਦੇ ਕਰਕੇ ਲਾਲ ਹੋ ਗਏ, ਉਹਨਾਂ ਤੇ ਗੂੜਾ ਪ੍ਰੇਮ ਦਾ ਰੰਗ ਚੜ੍ਹ ਗਿਆ। ਉਹਨਾਂ ਨੇ ਗੁਰੂ ਲਲਾਰੀ ਤੋਂ ਆਪਣਾ ਰੰਗ ਅੰਦਰ ਰੰਗਾਇਆ ਹੈ। ਉਹ ਉਹਦੇ ਕੋਲ ਚਲੇ ਗਏ ਜਿਹੜਾ ਆਪੇ ਰੰਗੇ ਆਪੇ ਸਾਜੇ। ਉਹਨੇ ਉਸ ਹਿਰਦੇ ਨੂੰ ਇਸ ਤਰ੍ਹਾਂ ਲੰਘਿਆ, ਫਿਰ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਉਹ ਰੰਗ ਚੜ੍ਹ ਗਿਆ ਜਿਹੜਾ ਰਾਮ ਰੰਗ ਕਦੇ ਉਤਰ ਨਾ ਜਾ, ਜਿਹੜਾ ਕਦੇ ਨਹੀਂ ਉਤਰਦਾ, ਜਿਹੜਾ ਕਦੇ ਸਮਾਪਤ ਨਹੀਂ ਹੁੰਦਾ। ਫਿਰ ਉਹਨਾਂ ਦਾ ਆਤਮਿਕ ਆਨੰਦ ਫਿੱਕਾ ਨਹੀਂ ਪੈਂਦਾ। ਚਰਖੜੀਆਂ ਤੇ ਚੜ੍ਹ ਕੇ, ਆਰਿਆਂ ਨਾਲ ਤਨ ਚਿਰਵਾ ਕੇ, ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾ ਕੇ, ਨੇਜਿਆਂ ਤੇ ਆਪਣੇ ਬੱਚੇ ਟੰਗਾ ਕੇ ਵੀ ਉਸ ਪ੍ਰੇਮ ਰੰਗ ਦੇ ਵਿੱਚ ਰਤੇ ਰਹਿੰਦੇ ਨੇ, ਆਪਣੇ ਗੁਰੂ ਨਾਲ ਜੁੜੇ ਰਹਿੰਦੇ ਹਨ। ਉਹ ਆਪਾ ਗੁਰੂ ਤੋਂ ਕੁਰਬਾਨ ਕਰ ਜਾਂਦੇ ਨੇ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ, ਨਾਮੋ ਵਡਿਆਈ ਸੋਭਾ, ਨਾਨਕ ਖਸਮ ਪਿਆਰਾ। ਉਹਨਾਂ ਦਾ ਜੀਵਨ ਇਹੋ ਜਿਹਾ ਬਣ ਗਿਆ। ਸਤਿਗੁਰੂ ਕਹਿਣ ਲੱਗੇ, ਨਾਨਕ ਨਾਮ ਦੀ ਮੋਹਰ ਲਾ ਕੇ, ਹੇ ਨਾਨਕ ਆਖ, ਜਿਨ੍ਹਾਂ ਨੂੰ ਆਪਣਾ ਖਸਮ ਪ੍ਰਭੂ ਪਿਆਰਾ ਲੱਗਦਾ ਹੈ, ਉਹਨਾਂ ਵਾਸਤੇ ਹਰ ਨਾਮ ਹੀ ਦੁਨੀਆ ਹੈ, ਹਰ ਨਾਮ ਹੀ ਦੁਨੀਆ ਦੀ ਵਡਿਆਈ ਹੈ। ਇਹ ਨਾਮ ਹੀ ਉਹਨਾਂ ਦੀ ਲੋਕ ਅਤੇ ਪਰਲੋਕ ਦੀ ਸ਼ੋਭਾ ਹੈ, ਮਹਿਮਾ ਹੈ, ਸਿਫਤ ਸ਼ਲਾਘਾ ਹੈ। ਉਹ ਹਰ ਸਮੇਂ ਮਾਲਕ ਦੇ ਦਰਬਾਰ ਵਿੱਚ ਪਹੁੰਚੇ ਰਹਿੰਦੇ ਨੇ, ਜਿਹੜਾ ਸਾਰਿਆਂ ਤੋਂ ਉੱਚਾ ਹੈ, ਜਿਹੜਾ ਸਾਰਿਆਂ ਤੋਂ ਬੇਅੰਤ ਤੇ ਅਪਹੁੰਚ ਹੈ। ਸਾਡੀ ਬਦਕਿਸਮਤੀ ਹੈ, ਅਸੀਂ ਗੁਰੂ ਦੇ ਕੋਲ ਹੁੰਦਿਆਂ ਵੀ ਗੁਰੂ ਦੇ ਦਰ ਤੱਕ ਆਪਣੀ ਪਹੁੰਚ ਨਹੀਂ ਬਣਾ ਸਕੇ। ਗੁਰੂ ਦੇ ਨੇੜੇ ਰਹਿ ਕੇ ਵੀ ਗੁਰੂ ਦੀ ਪ੍ਰਾਪਤੀ ਨਹੀਂ ਕਰ ਸਕੇ। ਗੁਰੂ ਦੇ ਕੋਲ ਬਹਿ ਕੇ ਵੀ ਗੁਰੂ ਦਾ ਪਿਆਰ ਹਾਸਲ ਨਹੀਂ ਕਰ ਸਕੇ। ਜਿਨ੍ਹਾਂ ਨੇ ਪਿਆਰ ਹਾਸਲ ਕੀਤਾ, ਉਹ ਤੇ ਕਹਿੰਦੇ ਨੇ ਵੀ ਰੱਬ ਤੇ ਦੂਰ ਹੈ ਹੀ ਨਹੀਂ, ਨੇੜੇ ਨਾਹੀ ਦੂਰ, ਨਿਜ ਆਤਮੈ ਰਹਿਆ ਭਰਪੂਰ। ਵੀ ਉਹ ਤੇ ਰਮਿਆ ਹੋਇਆ ਜੀ, ਉਹ ਬਿਲਕੁਲ ਨੇੜੇ ਹੈ। ਹੈ ਹਜੂਰ। ਸਤਿਗੁਰਾਂ ਕੇ ਸਾਹਮਣੇ ਹੈ ਪਰਮੇਸ਼ਰ। ਤੂੰ ਕਹਿੰਦਾ ਮੇਰੀ ਜੋਦੜੀ ਸੁਣੀ ਨਹੀਂ ਗਈ, ਮੇਰੀ ਤੇ ਅਰਦਾਸ ਪੂਰੀ ਨਹੀਂ, ਮੇਰੀ ਤੇ ਗੱਲ ਬਣੀ ਨਹੀਂ। ਸਾਹਿਬ ਕਹਿਣ ਲੱਗੇ, ਤੂੰ ਹਾਜ਼ਰ ਹੋ ਕੇ ਅਰਦਾਸ ਕਰ। ਹੈ ਹਜੂਰ, ਹਾਜ਼ਰ ਅਰਦਾਸ। ਤੂੰ ਖੁਦ ਹਾਜ਼ਰ ਨਹੀਂ ਹੋਇਆ, ਰੱਬ ਨੇੜੇ ਹੈ, ਤੂੰ ਨੇੜੇ ਨਹੀਂ ਵੇਖਿਆ, ਤੈਨੂੰ ਵੇਖਣ ਦੀ ਜਾਚ ਨਹੀਂ ਆਈ। ਜਦੋਂ ਅੰਦਰ ਵਿਸ਼ਵਾਸ ਬਣ ਜਾਏਗਾ ਵੀ ਥਾਂ ਥਾਂ ਤੇ ਉਹਦੀ ਜੋਤ ਜਗ ਰਹੀ ਹੈ, ਕੋਈ ਥਾਂ ਉਹਦੀ ਜੋਤ ਤੋਂ ਵਿਰਵਾ ਨਹੀਂ, ਸਾਰਿਆਂ ਦੇ ਵਿੱਚ ਉਹ ਹੈ। ਜਲੇ ਹਰੀ ਥਲੇ ਹਰੀ, ਉਹ ਧਰਤੀ ਵਿੱਚ ਹੈ, ਪਾਣੀ ਵਿੱਚ ਹੈ, ਆਕਾਸ਼ ਵਿੱਚ ਹੈ। ਉਹਦੀ ਹੋਂਦ ਤੋਂ ਬਿਨਾਂ ਕੋਈ ਜਗ੍ਹਾ ਨਹੀਂ। ਜਿਸ ਦਿਨ ਇਹ ਵਿਸ਼ਵਾਸ ਮਨੁੱਖਤਾ ਦੇ ਮਨ ਵਿੱਚ ਬਣ ਗਿਆ, ਜਦੋਂ ਮਨੁੱਖਤਾ ਨੇ ਇਸ ਤਰ੍ਹਾਂ ਉਸ ਪਰਮੇਸ਼ਰ ਨੂੰ ਮੰਨ ਲਿਆ, ਜਿਹੜੇ ਮੰਨ ਲੈਣਗੇ, ਉਹਨਾਂ ਦੀ ਜ਼ਿੰਦਗੀ ਦਾ ਪਾਰ ਉਤਾਰਾ ਤੇ ਹੋਏਗਾ, ਉਹਨਾਂ ਦੀ ਮਹਿਮਾ ਇੰਨੀ ਹੋ ਜਾਏਗੀ। ਸਤਿਗੁਰੂ ਆਪ ਕਹਿ ਉੱਠੇ, ਕਹਿਣ ਲੱਗੇ ਉਹਨਾਂ ਦੀ ਮਹਿਮਾ ਨੂੰ ਤੇ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਮੰਨਣ ਵਾਲਿਆਂ ਦੀ ਮਹਿਮਾ ਨੂੰ ਸਤਿਗੁਰ ਆਖਿਆ ਕੋਈ ਬਿਆਨ ਨਹੀਂ ਕਰ ਸਕਦਾ। ਜਿਹਨੇ ਯਤਨ ਕੀਤਾ ਉਹ ਬਾਅਦ ਵਿੱਚ ਪਛਤਾਉਂਦਾ ਵੀ ਇਹ ਤੇ ਮੁੱਕਣ ਵਿੱਚ ਨਹੀਂ ਆਉਂਦੀ, ਵੀ ਮੈਂ ਤੇ ਯਤਨ ਕੀਤਾ ਸੀ, ਮੈਂ ਤੇ ਦਾਅਵਾ ਕਰ ਬੈਠਾ ਸਾਂ ਵੀ ਮੈਂ ਜਾਣਦਾ, ਮੈਂ ਕਰ ਸਕਣਾ ਇਹਨਾਂ ਦੀ ਮਹਿਮਾ ਨੂੰ। ਕਈ ਆਖਿਆ ਸੀ ਰੱਬ ਵਿਖਾ ਸਕਦੇ ਹਾਂ, ਸਤਿਗੁਰਾਂ ਕਾ ਵਿਖਾਏਗਾ ਕਿ ਰੱਬ ਤੇ ਦਿਸ ਰਿਹਾ ਹੈ। ਬਸ ਤੇਰੇ ਨੇਤਰਾਂ ਵਿੱਚ ਗਿਆਨ ਦਾ ਸੁਰਮਾ ਹੋਣਾ ਚਾਹੀਦਾ, ਉਹ ਤੇ ਸਾਰੇ ਥਾਵਾਂ 'ਤੇ ਹੈ। ਜਦੋਂ ਅੰਦਰ ਗਿਆਨ ਨਾਲ ਸਰਾਸ਼ਾਰ ਹੋ ਜਾਏਗਾ, ਰੱਬੀ ਗਿਆਨ ਦੀਆਂ ਕਿਰਨਾਂ ਅੰਦਰ ਚਾਨਣ ਪ੍ਰਗਟ ਕਰ ਦੇਣਗੀਆਂ, ਉਜਾਗਰ ਹੋ ਜਾਣਗੀਆਂ, ਉਸ ਦਿਨ ਹਰ ਥਾਂ 'ਤੇ ਪਰਮੇਸ਼ਰ ਹੀ ਪਰਮੇਸ਼ਰ ਦਿਸੇਗਾ, ਹੋਰ ਕੁਝ ਵੀ ਨਹੀਂ, ਕਿਉਂਕਿ ਪਰਮੇਸ਼ਰ ਤੋਂ ਬਿਨਾਂ ਹੈ ਹੀ ਕੁਝ ਨਹੀਂ। ਸਾਰੇ ਪਾਸੇ ਪਰਮੇਸ਼ਰ ਹੀ ਰਮਿਆ ਹੋਇਆ ਹੈ, ਪਰਮੇਸ਼ਰ ਹੀ ਵਿਚਰ ਰਿਹਾ ਹੈ, ਪਰਮੇਸ਼ਰ ਹੀ ਚੱਲ ਰਿਹਾ ਹੈ, ਪਰਮੇਸ਼ਰ ਹੀ ਚਲਾ ਰਿਹਾ ਹੈ। ਉਹਦੇ ਤੋਂ ਬਿਨਾਂ ਕੁਝ ਵੀ ਨਹੀਂ। ਉਹਦੇ ਤੋਂ ਬਿਨਾਂ ਤਾਂ ਸਾਡੀ ਹੋਂਦ ਹੀ ਨਹੀਂ ਕਿਸੇ ਵੀ ਜੂਨ ਦੀ, ਦੁਨੀਆ ਦੇ ਹਰ ਖਿੱਤੇ ਵਿੱਚ ਜਿਉਂਦਾ ਹੀ ਨਹੀਂ ਰਹੇਗਾ ਕੋਈ। ਜਦੋਂ ਉਹਨੇ ਆਪਣਾ ਆਪ ਸੰਕੋਚ ਲਿਆ, ਉਦੋਂ ਸਾਡੀ ਮੌਤ ਸੰਭਵ ਹੈ। ਸਾਨੂੰ ਦੁੱਖ ਲੱਗ ਜਾਣ, ਰੋਗ ਲੱਗ ਜਾਣ, ਹੀਲੇ ਕਰ ਸਕਨੇ ਹਾਂ, ਬਚ ਸਕਨੇ ਹਾਂ, ਪਰ ਜਿਸ ਦਿਨ ਪਰਮੇਸ਼ਰ ਨੇ ਆਪਣੀ ਸੱਤਾ ਸਾਡੇ ਵਿੱਚੋਂ ਖਿੱਚ ਲਈ, ਉਸ ਦਿਨ ਸਾਡਾ ਜਿਉਣਾ ਅਸੰਭਵ ਹੈ। ਉਹਦੀ ਦਿੱਤੀ ਸੱਤਾ ਨਾਲ ਇਹ ਜੀਵਨ ਚੱਲ ਰਿਹਾ ਹੈ, ਉਹਦੀ ਦਿੱਤੀ ਤਾਕਤ ਨਾਲ ਇਹ ਸਵਾਸ ਚੱਲ ਰਹੇ ਨੇ। ਤੇ ਸਤਿਗੁਰਾਂ ਆਖਿਆ ਫਿਰ ਉਹ ਮਨ ਵਿੱਚ ਵਸਾ ਲੈਂਦੇ ਨੇ ਜਿਹੜਾ ਸਾਰਿਆਂ ਤੋਂ ਉੱਚਾ ਹੈ, ਜਿਹੜਾ ਸਾਰਿਆਂ ਤੋਂ ਵੱਡਾ ਹੈ, ਜਿਹੜਾ ਸਾਰਿਆਂ ਤੋਂ ਬੇਅੰਤ ਹੈ, ਜਿਹੜਾ ਬਿਲਕੁਲ ਅਪਹੁੰਚ ਹੈ, ਜਿੱਥੋਂ ਤੱਕ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ, ਉਹਨੂੰ ਚਿੱਤ ਵਿੱਚ ਵਸਾ ਕੇ ਉਹ ਜ਼ਿੰਦਗੀ ਜਿਉਂਦੇ ਨੇ। ਗੁਰੂ ਤਰਸ ਕਰੇ, ਸਾਡੇ ਮਨ ਵਿੱਚ ਪਰਮਾਤਮਾ ਵਸ ਜਾਏ, ਸਾਡੇ ਹਿਰਦਿਆਂ ਵਿੱਚ, ਸਾਡੇ ਘਰਾਂ ਵਿੱਚ, ਸਾਡੇ ਪਰਿਵਾਰ ਵਿੱਚ ਪਰਮਾਤਮਾ ਦਾ ਨਾਮ ਆ ਜਾਏ, ਸਾਡੇ ਜੀਵਨ ਚੋਂ ਦੁੱਖ ਕਲੇਸ਼ ਰੋਗ ਸਮਾਪਤ ਹੋ ਜਾਣ। ਇਹ ਤਾਕਤ ਸਤਿਗੁਰੂ ਸਾਨੂੰ ਦੇ ਕੇ ਨਿਵਾਜਣ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ।